ਤੈਨੂੰ ਸਦੀਵੀ ਜਵਾਨੀ ਦੇ ਦਾਂ, ਜਦੋਂ ਤੱਕ ਦੁਨੀਆ ਰਹੇਗੀ ਜਵਾਨ ਰਹੇਗਾ, ਇੱਥੇ ਰਾਜ ਕਰੇਗਾ। ਦੱਸ ਸਾਰੀ ਦੁਨੀਆ ਤੈਨੂੰ ਮਾਲਕ ਬਣਾ ਦੇਵਾਂ, ਦੱਸ ਕੀ ਚਾਹੀਦਾ? ਮਹਿਲ ਮਾੜੀਆਂ ਜੋ ਕੁਛ ਚਾਹੀਦਾ ਵਾ, ਅਨੰਦਪੁਰ ਸਾਹਿਬ ਵਸਾ ਕੇ ਤੈਨੂੰ ਉੱਥੋਂ ਦਾ ਬਾਦਸ਼ਾਹ ਬਣਾ ਦੇਵਾਂ, ਦੱਸ ਕੀ ਚਾਹੀਦਾ? ਅੱਗੋਂ ਭਾਈ ਮਹਾਂ ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਉਹ ਬੇਦਾਵਾ ਕਰ ਗਿਆ, ਆਪਣੇ ਪੁੱਤ ਨਹੀਂ ਸਾਂਭੇ, ਆਪਣੇ ਮਹਿਲ ਨਹੀਂ ਸਾਂਭੇ, ਆਪਣੀ ਮਾਂ ਨਹੀਂ ਸਾਂਭੀ, ਆਪਣਾ ਅਨੰਦਪੁਰ ਨਹੀਂ ਸਾਂਭਿਆ। ਉਹ ਕਮਰ ਕਸਾ ਖੋਲਿਆ ਸੱਚੇ ਪਾਤਸ਼ਾਹ ਨੇ, ਕਮਰ ਕਸੇ ਚੋਂ ਉਹ ਕਾਗਜ਼ ਕੱਢਿਆ ਤੇ ਕਹਿੰਦੇ ਆ, ਮੈਨੂੰ ਪਤਾ ਸੀ ਤੂੰ ਵਾਪਸ ਆਏਗਾ। ਉਹ ਟੋਟੇ ਟੋਟੇ ਕਰਕੇ ਪਾਤਾ, ਹਵਾਈ ਲਾ। ਗੁਰੂ ਤੁਹਾਨੂੰ ਅੱਜ ਬੇਨਤੀ ਆ, ਜੇ ਕਿਤੇ ਤੂੰ ਪਛਾਣ ਹੋ ਵੀ ਗਏ ਤੇ ਘਰ ਵਾਪਸ ਆਓ। ਇਹ ਤੁਹਾਡਾ ਘਰ ਆ, ਇਹ ਤੁਸੀਂ ਚਲਾਉਣਾ ਇਹਨੂੰ। ਹੁਣ ਬਾਪੂ ਬਜ਼ੁਰਗ ਹੋ ਗਏ ਆ, ਉਹਨਾਂ ਨੇ ਇਹਨਾਂ ਨੇ ਕਿੰਨਾ ਕੁ ਕਰ ਸਕਦੇ ਆ। ਮੈਨੂੰ ਪਤਾ ਕਿ ਮੇਰੀ ਤਾਂ ਡਿਊਟੀ ਹੋ ਗਈ ਆ, ਮੇਰੇ ਕੋਲ ਨੌਜਵਾਨਾਂ ਦਾ ਕੰਮ ਹੁੰਦਾ। ਹੁਣ ਮੈਨੂੰ ਕੋਈ ਕਹੇ ਦੌੜ ਲਾ, ਮੈਂ ਲਾ ਸਕਦਾ। ਜੇ ਮੈਨੂੰ ਕਹੇ ਕਿ ਬਾ ਕੋਠੇ ਚੜ੍ਹਨਾ, ਪੌੜੀਆਂ ਹੀ ਮੈਂ ਨਹੀਂ ਚੜ੍ਹ ਸਕਦਾ। ਇਹ ਤੁਸੀਂ ਕਰ ਸਕਦੇ ਹੋ। ਘਰ ਦੀ ਵਾਪਸੀ ਕਰ ਦਿਓ, ਇਹ ਤੁਹਾਡਾ ਘਰ ਹੈ। ਉਸ ਸਿੱਖ ਅਨੰਦਪੁਰ ਸਾਹਿਬ ਬੇਦਾਵਾ ਦੇ ਕੇ, ਲਿਖ ਕੇ ਬੇਦਾਵਾ ਮਤਲਬ ਵੀ ਅਸੀਂ ਤੇਰੇ ਕੁਛ ਨਹੀਂ ਲੱਗਦੇ, ਤਲਾਕ ਕੁਛ ਵੀ ਕਹਿ ਦੋ ਤੁਸੀਂ, ਤੁਸੀਂ ਕਹਿ ਛੱਡਤਾ ਕਿਸੇ ਨੂੰ, ਅਸੀਂ ਤੇਰੇ ਨਹੀਂ, ਕਾਹਤੋਂ ਵੀ ਸਾਡੇ ਕੋਲ ਭੁੱਖਿਆ ਨਾ ਰਹਿ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਲੈਣ ਤੇ ਗਿਆ ਨਹੀਂ, ਇਹ ਗੁਰੂ ਘਰ ਹੈ, ਜਿਹੜਾ ਮਰਜ਼ੀ ਜਾਵੇ ਕਿ ਜਦੋਂ ਮਰਜ਼ੀ ਉੱਠ ਕੇ ਆ ਜਾਏ, ਕੋਈ ਕਹਿੰਦਾ ਨਹੀਂ ਬਾਈ ਬਹਿ ਜਾ, ਜਦੋਂ ਜਿੰਨੀ ਮਰਜ਼ੀ ਸੇਵਾ ਕਰ, ਵੀ ਕੋਈ ਕਹਿੰਦਾ ਵੀ ਨਾ ਕਰ, ਜਿੰਨੀ ਮਰਜ਼ੀ ਸੇਵਾ ਕਰ। ਉਹ ਕਹਿੰਦੇ ਵੀ ਅਸੀਂ ਕਹਿ ਨਹੀਂ ਸਕਦੇ, ਅਸੀਂ ਇਹ ਨਹੀਂ ਦੱਸ ਸਕਦੇ ਕਿਸੇ ਨੂੰ। ਜੋ ਬੇਦਾਵਾ ਲਿਖ ਕੇ ਦੇ ਗਿਆ ਕਿ ਵੀ ਅਸੀਂ ਤੇਰੇ ਨਹੀਂ ਤੇ ਤੂੰ ਸਾਡਾ ਨਹੀਂ, ਤੇ ਕਹਿੰਦੇ ਲਿਖ ਕੇ ਸਾਈਨ ਕਰ
ਉਹ ਵਾਹਿਗੁਰੂ ਗੱਲ ਸੁਣਿਆ ਕਰੋ।
ਆਇਓ ਤੁਸੀਂ ਅੱਗੇ ਅੱਗੇ ਵੀ ਆਓ ਨਾ ਕਿਤੇ ਸਾਹਿਬ ਲੜੋ ਨਾ ਮਾਈ ਮਾਈ ਬਿਨਾ ਮਾਰਾ।
ਰੋਜ਼ ਰੌਲਾ ਹੀ ਪਾਉਣਾ ਵਾ, ਇੱਕ ਦਿਨ ਕੋਈ ਨਹੀਂ ਮਾੜਾ ਜਿਹਾ ਤੁਸੀਂ ਜਿਹੜਾ ਸੁਣਦਾ ਉਹਨੂੰ ਵੀ ਨਹੀਂ ਸੁਣਨ ਦਿੰਦੇ।
ਅੱਛਾ, ਉਹ ਨਾ ਕਹਿੰਦੇ ਅਸੀਂ ਤੇਰੇ ਨਹੀਂ। ਜਦੋਂ ਆਪਾਂ ਕੇਸ ਕਟਾ ਕੇ ਆਪਾਂ ਕਹਤਾ ਅਸੀਂ ਤੇਰੇ ਨਹੀਂ, ਜਦੋਂ ਜਦੋਂ ਕੋਈ ਘਰ ਵਾਲਾ ਘਰ ਵਾਲੇ ਨੂੰ ਕੰਮ ਕਹਿੰਦਾ ਨਾ, ਉਹ ਨਹੀਂ ਮੰਨਦੀ ਗੱਲ, ਅੱਗੋਂ ਕੋਈ ਕੰਮ ਕਹਿੰਦਾ ਕਰਨ ਵਾਸਤੇ, ਉਹਦੇ ਦਰਾਰ ਪੈ ਜਾਂਦੀ ਆ, ਰਿਸ਼ਤੇ 'ਚ ਫਰਕ ਪੈ ਜਾਂਦਾ, ਭਰਾ ਭਰਾ ਦੀ ਨਹੀਂ ਮੰਨਦਾ, ਰਿਸ਼ਤੇ 'ਚ ਫਰਕ ਪੈ ਜਾਂਦਾ। ਤੇ ਜਦੋਂ ਆਪਾਂ ਗੁਰੂ ਨੂੰ ਕਹਤਾ ਨਾ ਅਸੀਂ ਤੇਰੇ ਨਹੀਂ, ਤੂੰ ਕਹਿੰਦਾ ਫਿਰ ਤੁਹਾਡੀ ਮਰਜ਼ੀ ਹੈ। ਫਿਰ ਜੋ ਆਪਾਂ ਸ਼ਰਾਬ ਪੀ ਲਈ, ਨਸ਼ਾ ਕਰ ਲਿਆ, ਆਪਾਂ ਕਹਿੰਦੇ ਅਸੀਂ ਤੇਰੇ ਨਹੀਂ। ਜੋ ਉਹਨੇ ਕਿਹਾ ਨਾ ਨਹੀਂ ਕੰਮ ਕਰਨਾ, ਆਪਾਂ ਕਰ ਲਿਆ ਤੇ ਸਭ ਲੋਕ ਉਹਦੇ ਨਹੀਂ ਆ। ਉਹ ਬੇਦਾਵਾ ਲਿਖ ਕੇ ਦੇ ਗਏ ਤੇ ਜਦੋਂ ਘਰ ਗਏ ਨਾ, ਹੁਣ ਜ਼ਰੂਰੀ ਨਹੀਂ ਵੀ ਤੁਸੀਂ ਕੇਸ ਕਟਾਏ ਆ ਤੇ ਪਰਿਵਾਰ ਵੀ ਸਾਰਾ ਉਹਨਾਂ ਦਾ ਹੋ ਗਿਆ, ਪਰਿਵਾਰ ਪਿਆਰ ਹੋ ਸਕਦਾ। ਉਹ ਬੀਬੀਆਂ ਕਹਿੰਦੀਆਂ ਵੀ ਚੂੜੀਆਂ ਪਾਓ ਤੇ ਘਰ ਪਾਓ, ਰੋਟੀਆਂ ਪਕਾਓ ਤੇ ਅਸੀਂ ਜਾਂਦੀਆਂ ਮੈਂ ਸਕਦਾ। ਉਹ ਕਿਸੇ ਦੇ ਲਾਗੋਂ ਲੰਘ ਗਿਆ ਤੇ ਕੋਈ ਮਾਂ ਕਹਿੰਦੀ ਉਹਦਾ ਆਇਆ ਪੁੱਤ ਬੇਦਾਵੀ ਆ ਗਏ ਤੇ ਉਹਦਾ ਪਰਛਾਵਾਂ ਨਾ ਤੇਰੇ ਤੇ ਪੈ ਜੇ।
ਓ ਵਾਹਿਗੁਰੂ।
ਤੇ ਕੋਈ ਗਿਆ ਤੇ ਪ- ਉਹ ਉਹਦਾ ਪਿਓ ਕਹਿੰਦਾ ਜਾ ਘਰੋਂ ਨਿਕਲ ਜਾ, ਮੈਨੂੰ ਕਿਤੇ ਮਾਂ ਦਾ ਸ਼ਹੀਦ ਹੋ ਗਿਆ ਹੁੰਦਾ ਵੀ ਮੇਰਾ ਪੁੱਤ ਸ਼ਹੀਦ ਹੋਇਆ, ਮੇਰੀ ਕਿਤੇ ਫੁੱਲਾਂ ਤੱਕ ਮੇਰਾ ਅਹ, ਭਲਾ ਹੋ ਜਾਂਦਾ। ਤੂੰ ਤਾਂ ਗੁਰੂ ਬੇਦਾਵਾ ਦੇ ਆ, ਗੁਰੂ ਨੂੰ ਲਿਖ ਕੇ ਦੇ ਆ। ਜਦੋਂ ਕੜਾਹ ਖਾਣ ਉੱਥੇ ਮਿਲਦਾ ਉਦੋਂ ਪਹੁੰਚ ਜਾਂਦੇ ਸੀ, ਲੰਗਰ ਖਾਦੇ ਉਦੋਂ ਪਹੁੰਚ ਜਾਂਦੇ ਹੋ, ਜਦੋਂ ਉੱਥੇ ਗੁਰੂ ਸਾਹਿਬ ਖੁਸ਼ੀਆਂ ਦਿੰਦੇ ਉਹ ਪਹੁੰਚ ਜਾਂਦੇ ਸੀ। ਅੱਜ ਗੁਰੂ ਦੇ ਮਾਸਾ ਮੁਸੀਬਤ ਬਣੀ ਤੇ ਅੱਜ ਆਪਾਂ ਘਰ ਨੂੰ ਆ ਗਏ ਕੁਛ ਵੀ ਤਾਂ ਭੱਜੋ ਸਾਡੇ ਘਰੋਂ।
ਵਾਹਿਗੁਰੂ।
ਉਹ ਜਿਹੜੀਆਂ ਲਾਹਨਤਾਂ ਪਈਆਂ ਜੋ ਮਾਤਾ ਭਾਗ ਕੌਰ ਤੋਂ ਕਹਿੰਦੇ ਸਾਨੂੰ ਬਚਾ ਕੇ, ਇਸ ਤਰ੍ਹਾਂ ਗੁਰੂ ਘਰ ਤੋਂ ਪਿਆਰ ਕਰਨ ਵਾਲੀਆਂ, ਗੁਰੂ ਸਾਹਿਬ ਤੇਰੀ ਮੰਨਦੇ ਵੀ ਗੁਰੂ ਦੀ ਬੱਚੀਆਂ ਸਾਨੂੰ ਬਚਾ ਕੇ। ਉਹ ਕਹਿੰਦੇ ਵੀ ਗੁਰੂ ਸਾਹਿਬ ਦੇ ਬਖਸ਼ਣ ਆ ਜਾਣਾ, ਉਹ ਬਚਾ।
ਜਦੋਂ ਉੱਥੇ ਗਏ ਨਾ ਤਾਂ ਗੁਰੂ ਸਾਹਿਬ ਦਾ ਪਿੱਛਾ ਕਰਦੀ ਕਰਦੀ ਗੁਰੂ ਸਾਹਿਬ ਆ ਗਏ ਮੁਕਤਸਰ ਸਾਹਿਬ ਦੇ ਸਥਾਨ ਤੇ। ਉੱਥੇ ਉਹਨਾਂ ਵੇਖਿਆ ਵੀ ਫੌਜ ਚੜੀ ਆਉਂਦੀ ਮਗਰ। ਗੁਰੂ ਸਾਹਿਬ ਉੱਤੇ ਟਿੱਬੇ ਤੇ ਬੈਠੇ ਸੀ। ਆ ਸੂਰਜ ਚਮਕਦਾ ਨਾ, ਉਹ ਸੂਰਜ ਦਾ ਸ਼ੀਸ਼ਾ ਕਰੋਗੇ ਤੇ ਚਮਕੇਗਾ, ਚਮਕੇਗਾ ਨਾ, ਉਹ ਰੋਸ਼ਨੀ ਆਉਂਦੀ ਆ। ਤੇ ਗੁਰੂ ਸਾਹਿਬ ਨੇ ਕਲਗੀ ਲਾਈ ਸੀ, ਉਹ ਜਦੋਂ ਆਈ ਨਾ ਚਮਕਦੀ ਸੀ ਉਹ ਬਹੁਤ। ਤੇ ਗੁਰੂ ਸਾਹਿਬ ਟਿੱਬੇ ਤੇ ਬੈਠੇ ਤੇ ਉਹ ਕਹਿੰਦੇ ਵੀ ਮਾਫੀ ਤੇ ਬਾਅਦ ਚ ਮੰਗ ਲਾਂਗੇ, ਮਾਫੀ ਮੰਗ ਕੇ ਆਪਾਂ ਜੰਗ ਲੜਨੀ ਹੈ ਨਾ, ਤੇ ਇਹ ਫੌਜ ਗੁਰੂ ਵੱਲ ਜਾ ਰਹੀ ਆ ਤੇ ਸਿੰਘ ਲੜ ਰਹੇ ਤੇ ਆਪਾਂ ਪਹਿਲਾਂ ਸਾਂਭੀਏ ਇਹਨਾਂ ਨੂੰ, ਜੇ ਬਚ ਜਾਂਗੇ ਤੇ ਮੰਗ ਲਾਂਗੇ ਮਾਫੀ ਜਾ ਕੇ, ਨਹੀਂ ਤੇ ਜੇ- ਜਿੱਥੋਂ ਆਪਾਂ ਭੱਜ ਗਏ ਉਹ ਕੰਮ ਤੇ ਕਰ ਲਈਏ। ਉਹ ਜੰਗ ਹੋਈ ਤੇ ਸਾਰੇ ਲੜਦੇ ਲੜਦੇ ਸ਼ਹੀਦ ਹੋ ਗਏ। ਉਹਨਾਂ ਚੋਂ ਇੱਕ ਉਹ ਜਿਹੜੇ ਹੈਗੇ ਸੀ ਨਾ ਮੁਗਲ, ਉਹ ਭੱਜ ਗਏ ਪਛਾਣ ਨੂੰ ਵੀ ਇਹਦੇ ਪਤਾ ਨਹੀਂ ਕਿੱਥੋਂ ਫੌਜ ਆ ਗਈ ਆ। ਜਿਹਨੇ ਜਿਹੜਾ ਘਰੋਂ ਤੁਰ ਪਿਆ ਮੈਂ ਮਰਨਾ ਹੀ ਮਰਨਾ, ਵੇਖੀ ਹੋਈ ਹੋਊਗੀ, ਉਹ ਫਿਰ ਇੱਕ ਅੱਧਾ ਨਹੀਂ ਪਤਾ ਨੀ ਕਿੰਨੇ ਮਾਰਦਾ ਸੀ, ਹਨਾ। ਤੇ ਜਦੋਂ ਉਹ ਆ ਗਏ ਉੱਥੇ ਆ ਗਏ ਉੱਥੇ ਉਹਨਾਂ ਮੁਗਲ ਭੱਜ ਗਏ ਡਰਦੇ ਹੀ। ਤੇ ਗੁਰੂ ਸਾਹਿਬ ਨੇ ਵੇਖਿਆ ਵੀ ਸ਼ਾਂਤੀ ਜਿਹੀ ਹੋ ਗਈ, ਵੇਖਣ ਵੇਖੀ ਜਾ ਕੇ ਕਿਸੇ ਪਾਸੇ ਨਹੀਂ ਜਾਣ। ਤੇ ਉਹ ਜਦੋਂ ਲਾਗੇ ਆਏ ਨਾ, ਬਾਕੀ ਕਿਸੇ ਨੂੰ ਉਸ ਤੋਂ ਬਾਅਦ ਤਾਂ ਪੰਜ ਹਜ਼ਾਰ ਹੀ, ਕਿਸੇ ਨੂੰ ਦਸ ਹਜ਼ਾਰ ਹੀ। ਉੱਨੀ ਸੌ ਸੰਤਾਲੀ ਦੇ ਵਿੱਚ ਸੋਨਾ ਹੈਗਾ ਸੀ ਸੌ ਰੁਪਏ ਦਾ ਤੋਲਾ, ਜ਼ਿਆਦਾ ਪਤਾ ਹੋਣਾ। ਉੱਨੀ ਸੌ ਸੰਤਾਲੀ ਚ ਸੋਨਾ ਸੀ ਸੌ ਰੁਪਏ ਤੋਲਾ, ਅੱਜ ਹੈਗਾ ਸੱਤਰ ਹਜ਼ਾਰ, ਹੈ ਨਾ। ਤੇ ਉਦੋਂ ਗੁਰੂ ਸਾਹਿਬ ਨੇ ਪੰਜ ਹਜ਼ਾਰ ਹੀ ਕਿੱਡਾ ਵੱਡਾ ਹੋਊਗਾ ਜਿਹੜਾ ਪੰਜ ਹਜ਼ਾਰ ਰੁਪਇਆ ਦਿੱਤਾ ਉਹਨੂੰ। ਗੁਰੂ ਸਾਹਿਬ ਕਹਿੰਦੇ ਤੂੰ ਪੰਜ ਹਜ਼ਾਰ ਦਾ ਮਾਲਕ, ਕਿਸੇ ਨੂੰ ਦਸ ਹਜ਼ਾਰ ਦਾ, ਕਿਸੇ ਨੂੰ ਤੀਹ ਹਜ਼ਾਰ ਦਾ, ਕਿਸੇ ਨੂੰ ਪੰਜਾਹ ਹਜ਼ਾਰ ਦਾ, ਕਿਸੇ ਨੂੰ ਨਾਭੇ ਦਾ ਰਾਜਾ। ਉਹ ਬਣੇ ਬਾਅਦ ਦੇ ਵਿੱਚ ਉਹ ਬਾਦਸ਼ਾਹ ਉਹਨਾਂ ਨੂੰ ਆਸ਼ੀਸ਼ ਮਿਲੀ ਆ ਬਾਅਦ ਚ, ਲੇਕਿਨ ਪਾਤਸ਼ਾਹ ਦਿੱਤੀਆਂ ਉਹਨਾਂ ਨੂੰ, ਜੀਵਨ ਘਰ ਕੇ ਫਿਰ ਆਏ ਗੁਰੂ ਸਾਹਿਬ ਨੇ ਦਿੱਤੀਆਂ। ਤੇ ਜਦੋਂ ਆਏ ਨਾ ਭਾਈ ਮਹਾਂ ਸਿੰਘ ਕੋ, ਜਦੋਂ ਭਾਈ ਸਿੰਘ ਕੋ ਆ ਕੇ ਉਹ ਅੱਧੇ ਬੇਹੋਸ਼ ਪਏ, ਕੁਛ ਬੇਹੋਸ਼ ਹੋਏ ਤੇ ਉਹ ਸੱਟ ਲੱਗੇ ਸੀ ਬਹੁਤ। ਤੇ ਗੁਰੂ ਸਾਹਿਬ ਨੇ ਆ ਕੇ ਉਹਦਾ ਜਿਹੜਾ ਸਿਰ ਸੀ ਆਪਣੀ ਗੋਦੀ 'ਚ ਰੱਖਿਆ। ਉਹਨੂੰ ਮਾੜਾ ਜਿਹਾ ਹੋਇਆ ਵੀ ਮੈਨੂੰ ਕਿਸੇ ਨੇ ਛੇੜਿਆ, ਮੈਨੂੰ ਕਿਸੇ ਨੇ ਛੇੜਿਆ ਵਾ, ਮੈਨੂੰ ਆਇਆ ਕਿਸੇ ਨੇ। ਉਹ ਕਹਿੰਦਾ ਉਹ ਅੱਲਾ ਦੇ ਦੂਤ, ਉਹ ਵਾਹਿਗੁਰੂ ਦੇ ਬੰਦੇ, ਉਹ ਵਾਹਿਗੁਰੂ ਦੇ ਦੂਤ। ਉਹਨੂੰ ਅੱਖਾਂ ਤੇ ਖੁੱਲ੍ਹ ਨਹੀਂ ਰਹੀਆਂ, ਇੰਨੇ ਜ਼ਖਮ ਹੋਏ, ਅੱਖਾਂ ਨਹੀਂ ਖੁੱਲ੍ਹ ਰਹੀਆਂ। ਬੰਦਾ ਬਿਮਾਰ ਵੀ ਹੋਵੇ ਕਿਸੇ ਅੱਖਾਂ ਨਹੀਂ ਖੁੱਲ੍ਹਦੀਆਂ, ਹਨਾ। ਤੇ ਉਹ ਜ਼ਖਮ ਇੰਨੇ ਲੱਗੇ ਸੀ ਸਰੀਰ ਤੇ। ਕਹਿੰਦਾ ਉਹ ਵਾਹਿਗੁਰੂ ਦੇ ਦੂਤ, ਤੂੰ ਜੋ ਵੀ ਹੈ, ਕੀ ਕਹਿੰਦਾ ਗੁਰੂ ਸਾਹਿਬ ਨੂੰ, ਤੂੰ ਜੋ ਵੀ ਆ, ਮੇਰਾ ਬਾਪੂ ਕਲਗੀਆਂ ਵਾਲਾ ਉਹ ਸਾਹਮਣੇ ਟਿੱਬੀ ਤੇ ਬੈਠਾ ਜੀ। ਮੈਂ ਜਦੋਂ ਗੱਤਕਾ ਖੇਡਦਾ ਆ, ਪੈਸਾ ਲੈਂਦੇ ਘੁੰਮ ਕੇ ਲੜਦੇ ਆ, ਤੇ ਉਹ ਕਹਿੰਦਾ ਜਦੋਂ ਮੈਂ ਜੰਗ ਲੜ ਰਿਹਾ ਸੀ ਨਾ, ਮੈਂ ਦੇਖਿਆ ਸੀ ਗੁਰੂ ਸਾਹਿਬ ਉੱਥੇ ਬੈਠੇ ਟਿੱਬੇ ਤੇ। ਮੇਰਾ ਇੱਕ ਸੁਨੇਹਾ ਪਹੁੰਚਾ ਨੂੰ ਜਾ ਕੇ, ਸਾਹ ਰਹਿ ਗਏ ਥੋੜੇ, ਜੇ ਤੂੰ ਕਵਾਂ ਤੇ ਡੱਕ ਲਾਂ, ਨਹੀਂ ਤੇ ਜਾਵਾਂ। ਜੇ ਤੂੰ ਮਾਫ ਕੀਤਾ ਹੀ ਤੇ ਜਾਵਾਂ, ਜੇ ਮਾਫ ਕੀਤਾ ਹੀ ਤੇ ਰਹਿ ਜਾ ਦੋ ਮਿੰਟ, ਨਹੀਂ ਤੇ ਜਾਵਾਂ, ਜਾਂ ਮੇਰਾ ਸੁਨੇਹਾ ਸੁਨੇਹਾ ਦੇ ਜਾ ਕੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿ ਰਿਹਾ, ਆਖਰੀ ਸਾਹ ਹੈਗੇ ਆ, ਜੇ ਜਾ ਕੇ ਮੇਰੇ ਬਾਪੂ ਨੂੰ ਕਹਿ ਦੇ ਜਾ ਕੇ, ਜੇ ਸਾਨੂੰ ਮਾਫ ਕਰਤਾ ਤੇ ਕਿਰਪਾ ਕਰਕੇ ਆ ਜਾ, ਨਹੀਂ ਤੇ ਜਾਂਦੇ ਫਿਰ ਤੇ ਸਰੀਰ ਗਿਆ ਤੇ ਗਿਆ ਫਿਰ ਤੇ। ਤੇ ਗੁਰੂ ਸਾਹਿਬ ਨੇ ਨਾ ਅੰਮ੍ਰਿਤ ਮੰਗਾਇਆ, ਜਲ ਮੰਗਾਇਆ, ਮੂੰਹ 'ਚ ਪਿਆ, ਮੂੰਹ 'ਚ ਜਲ, ਮੂੰਹ ਹੱਥ ਨਾਲ ਜਲ ਪਿਆਇਆ। ਜਦੋਂ ਜਲ ਅੰਦਰ ਗਿਆ ਥੋੜ੍ਹੀ ਜਿਹੀ ਹੋਸ਼ ਹੋਸ਼ ਆਈ ਤੇ ਅੱਖਾਂ ਖੁੱਲੀਆਂ। ਕਹਿੰਦੇ ਭਾਈ ਮਹਾਂ ਸਿੰਘ ਅੱਖਾਂ ਖੋਲ। ਅੱਖਾਂ ਖੁੱਲੀਆਂ, ਇੱਕ ਵਾਰੀ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ, ਇੱਕਦਮ ਅੱਖਾਂ ਬੰਦ ਕਰ ਲਈਆਂ। ਜਿੱਦਾਂ ਇੱਕ ਹੁੰਦੀਆਂ ਉਦਾਂ ਬੰਦ ਹੋਣੀਆਂ, ਇੱਕਦਮ ਬੰਦ ਕਰ ਲਈਆਂ। ਵੀ ਕਹਿੰਦੇ ਹੁਣੇ ਤੇ ਤਰਲੇ ਲੈਣ ਦੇ ਹਾਂ, ਅੱਖਾਂ ਬੰਦ ਕਰ ਲਈਆਂ।
ਕਹਿੰਦੇ ਕਰਤੂਤ ਦੀ ਮਾੜੀ ਕਰ ਆਇਆ, ਤੈਨੂੰ ਲਿਖ ਕੇ ਦਿਆਂ ਫਿਰ ਮੈਂ ਤੇਰਾ ਨਹੀਂ ਇਹੋ ਜਿਹੀ ਕਰਤੂਤ ਕਰ ਆਇਆ ਵੀ ਮੈਂ ਹੁਣ ਕੀ ਆਖਾਂ ਕਿ ਸ਼ਰਮਿੰਦਾ ਹੋਇਆ ਮੈਂ, ਕਿੱਦਾਂ ਅੱਖਾਂ ਖੋਲਾਂ ਤੇਰੇ ਸਾਹਮਣੇ। ਤੇ ਗੁਰੂ ਸਾਹਿਬ ਨੇ ਕਿਹਾ, ਸਿਰ ਦਾ ਹੱਥ ਫੇਰ ਕੇ ਮਾਫ ਨਾ ਕਰ, ਮਨ ਕੀ ਮੰਗਦਾ, ਤੈਨੂੰ ਸਜੀਵੀ ਜਵਾਨੀ ਦੇ ਦਾਂ, ਜਦੋਂ ਤੱਕ ਦੁਨੀਆ ਰਹੇਗੀ ਜਵਾਨ ਰਹੇਗਾ, ਇੱਥੇ ਰਾਜ ਕਰੇਗਾ। ਦੱਸ ਸਾਰੀ ਦੁਨੀਆ ਤੈਨੂੰ ਮਾਲਕ ਬਣਾ ਦੇਵਾਂ, ਦੱਸ ਕੀ ਚਾਹੀਦਾ? ਮੈਂ ਮਾਰੀਆਂ ਜੋ ਕੁਛ ਚਾਹੀਦਾ ਵਾ, ਅਨੰਦਪੁਰ ਸਾਹਿਬ ਵਸਾ ਕੇ ਤੈਨੂੰ ਉੱਥੋਂ ਦਾ ਬਾਦਸ਼ਾਹ ਬਣਾ ਦੇਵਾਂ, ਦੱਸ ਕੀ ਚਾਹੀਦਾ? ਅੱਗੋਂ ਭਾਈ ਮਹਾਂ ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਉਹ ਬੁਲਾਵਾ ਕਰ ਗਿਆ, ਆਪਣੇ ਪੁੱਤ ਨਹੀਂ ਸਾਂਭੇ, ਆਪਣੇ ਮਹਿਲ ਨਹੀਂ ਸਾਂਭੇ, ਆਪਣੀ ਮਾਂ ਨਹੀਂ ਸਾਂਭੀ, ਆਪਣਾ ਅਨੰਦਪੁਰ ਨਹੀਂ ਸਾਂਭਿਆ। ਉਹ ਕਮਰ ਕਸਾ ਖੋਲਿਆ ਸੱਚੇ ਪਾਤਸ਼ਾਹ ਨੇ, ਕਮਰ ਕਸੇ ਚੋਂ ਉਹ ਕਾਗਜ਼ ਕੱਢਿਆ ਤੇ ਕਹਿੰਦੇ ਆ ਮੈਨੂੰ ਪਤਾ ਸੀ ਤੂੰ ਵਾਪਸ ਆਏਗਾ। ਉਹ ਟੋਟੇ ਟੋਟੇ ਕਰਕੇ ਪਾੜਦਾ ਹਵਾਈ ਦਾ। ਗੁਰੂ ਤੁਹਾਨੂੰ ਅੱਜ ਬੇਨਤੀ ਆ, ਜੇ ਕਿਤੇ ਪਛਾਣ ਹੋ ਵੀ ਗਏ ਤੇ ਘਰ ਵਾਪਸ ਆਓ। ਇਹ ਤੁਹਾਡਾ ਘਰ ਆ, ਇਹ ਤੁਸੀਂ ਚਲਾਉਣਾ ਹੈ। ਹੁਣ ਬਾਪੂ ਬਜ਼ੁਰਗ ਹੋ ਗਏ ਆ, ਉਹਨਾਂ ਨੇ ਇਹਨਾਂ ਨੇ ਕਿੰਨਾ ਕੁ ਕਰ ਸਕਦੇ ਆ। ਮੈਨੂੰ ਪਤਾ ਕਿ ਮੇਰੀ ਤਾਂ ਡਿਊਟੀ ਹੋ ਗਈ ਆ, ਮੇਰੇ ਕੋਲ ਨੌਜਵਾਨਾਂ ਦਾ ਕੰਮ ਨਹੀਂ ਹੁੰਦਾ। ਉਹ ਮੈਨੂੰ ਕੋਈ ਕਹੇ ਦੌੜ ਲਾ, ਮੈਂ ਵਧਾ ਸਕਦਾ। ਜੇ ਮੈਨੂੰ ਕਹੇ ਕਿ ਬਾ ਕੋਠੇ ਚੜ੍ਹਨਾ ਵਾ, ਪੌੜੀਆਂ ਨਹੀਂ ਮੈਂ ਚੜ੍ਹ ਸਕਦਾ। ਇਹ ਤੁਸੀਂ ਕਰ ਸਕਦੇ ਹੋ। ਘਰ ਦੀ ਵਾਪਸੀ ਕਰ ਲਓ, ਇਹ ਤੁਹਾਡਾ ਘਰ ਹੈ। ਜੇ ਇੱਥੋਂ ਸਿੱਖੀ ਤੋਂ ਪਛਾਣ ਰਹੋਗੇ, ਤੁਹਾਡੇ ਬੱਚਿਆਂ ਨੂੰ ਗੁਲਾਮ ਬਣਾ ਕੇ ਰੱਖਣਗੇ, ਆਪਣੀ ਜੁੱਤੀ 'ਚ ਪਾਣੀ ਪਿਆਉਣਗੇ ਲੋਕ। ਇਹ ਤੁਸੀਂ ਵੇਖ ਲਓ। ਤੇ ਅਸੀਂ ਕੀ ਕਰਨਾ? ਰਾਜ ਕਰਨਾ, ਰਾਜ ਤੇ ਖੜਾ ਵਾ, ਰਾਜ ਕਰੇਗਾ ਖਾਲਸਾ, ਰਾਜ ਤਾਂ ਦੇਣਾ ਹੀ ਦੇਣਾ। ਲੇਕਿਨ ਜੇ ਆਪਾਂ ਖਾਲਸਾ ਨਹੀਂ ਬਣਾਂਗੇ, ਗੁਰੂ ਦੇ ਸਿੱਖ ਨਹੀਂ ਬਣਾਂਗੇ, ਤੇ ਆਪਾਂ ਨੂੰ ਉਹ ਲੋਕ ਜੁੱਤੀ 'ਚ ਪਾਣੀ ਪਿਆਉਣਗੇ। ਉਹ ਲੋਕ ਜਿਹੜੇ ਪਹਿਲਾਂ ਉਹਨਾਂ ਨੂੰ ਖੰਗਾਰ ਹੁੰਦਾ ਸੀ, ਸਾਡਾ ਮੂੰਹ ਖੁਲਾ ਕੇ ਮੂੰਹ 'ਚ ਥੁੱਕਦੇ ਹੁੰਦੇ ਸੀ, ਸਾਨੂੰ ਚਪੇੜ ਮਾਰਦੇ ਹੁੰਦੇ ਸੀ। ਸਾਨੂੰ ਸੱਚੇ ਪਾਤਸ਼ਾਹ ਨੇ ਘੋੜੇ ਬਖਸ਼ੇ, ਉੱਤੇ ਚੜ੍ਹਨ ਵਾਸਤੇ ਆਖਿਆ ਖਾਲਸਾ ਸੂਈ ਚੜੇ ਰੰਗ ਦਮਾਲੇ ਬਖਸ਼ੇ। ਇਹਨੂੰ ਦਸ ਦਸਤਾਰ ਬੰਨ੍ਹਣ ਦਾ ਹੁਕਮ ਨਹੀਂ ਸੀ ਹੈਗਾ। ਅੱਜ ਆਪਾਂ ਕੇਸ ਦੀ ਕੜਾਈ ਫਿਰ ਦਸਤਾਰ ਬੰਨ੍ਹਣ ਦਾ ਹੁਕਮ ਨਹੀਂ ਸਾਨੂੰ, ਦਸਤਾਰਾਂ ਬਖਸ਼ੀਆਂ ਸੱਚੇ ਪਾਤਸ਼ਾਹ ਨੇ। ਅੱਜ ਢੋਲਕੀ ਵਜਾ ਕੇ ਆਪਾਂ ਤੁਰੇ ਫਿਰਦੇ ਹਾਂ, ਢੋਲਕੀ ਵਜਾਉਣ ਦਾ ਹੁਕਮ ਨਹੀਂ ਸੀ। ਗੁਰੂ ਸਾਹਿਬ ਕਹਿੰਦੇ ਨਗਾਰੇ ਵਜਾਓ, ਇਹ ਆਪਣੇ ਕੰਨ ਪਾੜ ਦੇ ਕੋਈ ਨਗਾਰੇ ਵਜਾਓ। ਆਪਾਂ ਉਸ ਨੂੰ ਸੀ। ਸੋ ਮੇਰੀ ਬੇਨਤੀ ਆ ਪਿਆਰ ਸਹਿਤ, ਜੇ ਤੁਸੀਂ ਮੰਨ ਲਓਗੇ ਤੁਹਾਡੀ ਖੁਸ਼ੀ, ਨਹੀਂ ਮੰਨੋਗੇ ਤੁਹਾਡੀ ਖੁਸ਼ੀ, ਤੇ ਗੁਰੂ ਸਾਹਿਬ ਠੀਕ ਹੈ ਜੀ। ਅੰਮ੍ਰਿਤ ਛਕਣਾ ਗੁਰੂ ਬਾਰੇ ਬਣਨਾ ਠੀਕ ਹੈ। ਬੋਲੇ ਸੋ ਨਿਹਾਲ।
ਇਹਨਾਂ ਦੇ ਕਦੋਂ ਆਉਂਦੇ ਆ?
ਠੀਕ ਹੈ ਮਹਾਰਾਜ, ਕੇਸ ਨਹੀਂ ਕਟਾਉਣੇ ਤੇ ਗੁਰੂ ਬਾਰੇ ਬਣਨਾ ਤੇ ਗੁਰੂ ਘਰ ਰੋਜ਼ ਜਾਣਾ। ਬੋਲੇ ਸੋ ਨਿਹਾਲ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਉਹ ਤੋਂ ਸਿਵਾਏ ਕਿਸੇ ਦੇ ਸਿਰ ਨਹੀਂ ਲਾਉਣਾ।
ਇਹਨਾਂ ਦੇ ਵੀ ਕਰੋ ਕਿਰਪਾ ਕਰਨੀ।
ਹਾਂ, ਚੱਲ।
ਹਾਂਜੀ, ਅੰਮ੍ਰਿਤ ਛਕਣਾ? ਹਾਂਜੀ, ਅੱਜ ਛਕਣਾ ਬੋਲੇ
ਬੋਲੇ ਸੋ ਨਿਹਾਲ।
ਭਾਈ ਗੁਰੂ ਸਾਹਿਬ ਤੁਹਾਡੇ ਵਾਸਤੇ ਸੁਨੇਹਾ ਭੇਜਿਆ, ਤੁਸੀਂ ਬਾਹਰੋਂ ਜੀ ਬੈਠੇ ਸੀ ਪਾਤਸ਼ਾਹ।
ਇਹ ਗੁਰੂ ਦਾ ਸੁਨੇਹਾ ਹੀ ਦੇ ਰਹੇ ਸੀ, ਕੋਈ ਸਾਨੂੰ ਕੋਈ ਜਾਂਦੇ ਸੀ। ਹੁਣ ਮੈਂ ਗੁਰੂ ਦੀ ਗੱਲ ਕਰਦਾ, ਸਾਰੇ ਸਿਰ ਮਾਰਦੇ ਜੇ। ਮੈਂ ਆਪਣੀ ਗੱਲ ਮੈਂ ਤੁਹਾਨੂੰ ਪਤਾ ਕਿ ਝੂਠ ਮਾਰਦਾ ਖੱਜੇ। ਠੀਕ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ, ਕੇਸ ਨਾ ਕਰਾਇਆ ਕਰੋ।
ਔਨ ਡਿਊਟੀ ਹੈ ਜੀ।
ਆਜੋ ਵੀ ਲੱਗੇ ਆਓ।
ਆ ਚਲੋ।
ਠੀਕ ਆ, ਮਾਲਾ ਪਾਈ ਤੇ ਗੁਰੂ ਉਹ ਕੀ ਨਾ ਕੜਾ ਪਾਇਆ ਨਹੀਂ, ਕੜਾ ਪਾ ਕੇ ਆਜੋ ਗੁਰਦੁਆਰੇ ਲੈ ਜਾਓ ਗੁਰੂ ਦਾ।
ਬੋਲੇ ਸੋ ਨਿਹਾਲ।
ਆਓ ਜੀ ਆਓ,
ਹਰਜੀਤ ਸਿੰਘ ਆ ਗਏ।
ਅੰਮ੍ਰਿਤ ਛਕਣਾ ਅੱਜ।
ਬੋਲੇ ਸੋ ਨਿਹਾਲ।
ਆਜੋ ਜੀ, ਪਛਾਣ ਹੁੰਦੇ ਜੇ ਕਿਤੇ ਕੋਈ ਲੀਡਰ ਆਏ ਤਾਂ ਤਾਂ ਗਾਂ ਹੁੰਦੇ ਵੀ ਸਾਡੀ ਸਰਫੀ ਲੈ ਲਈ ਆਪਾਂ। ਆ ਲਾਓ ਹੱਥ, ਆ ਲਾਓ ਹੱਥ। ਇਹ ਕੀ ਹੈ? ਇਹ? ਉਹ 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 ਵੀਰ ਬਲੂ ਬਲੂ ਹੋ ਜਾਓ, ਕੀ ਕਹੂਗਾ ਮੈਂ ਇਹ ਤੇ ਕਰੂੰਗਾ ਤੇ ਅੱਗੇ ਹੀ ਆਏ ਕੜਾ ਪਾਉ ਹੱਥ, ਕੜੇ ਪਾਓ, ਇਹਨਾਂ ਦੇ ਕੜੇ ਪਾਓ। ਪਤਾ ਲੱਗੇ ਵੀ ਗੁਰੂ ਦੇ ਸਿੱਖ ਆਏ। ਜਾਹਰ ਪੀਰ ਜਗਤ ਗੁਰੂ ਬਾਬਾ, ਆਪਾਂ ਉਹਦੇ ਉਹਦੇ ਸਿੱਖ ਆ। ਕੀ ਨਾਂ ਜੀ ਆਪਣਾ? ਤੇਜਿੰਦਰ ਸਿੰਘ ਜੀ। ਕੜਾ ਪਾ ਕੇ ਰੱਖਿਆ ਕਰੋ, ਉਹ ਆਪਾਂ ਕਿਸੇ ਦੇ ਕੁਛ ਨਹੀਂ ਲੱਗਦਾ। ਜਾਂ ਰੰਗ ਸੰਗ ਲਾਉਣਾ ਬੰਦ ਕਰੋ। ਓਏ ਸੋਹਣਿਆ, ਸੱਚੀ ਨਹੀਂ ਬਾਨਾ, ਪੱਕੇ ਬਾਨਾ ਜਿਹੜਾ ਬਚਨ ਕੀਤਾ ਵਾ। ਲਓ ਜੀ, ਹਾਂਜੀ, ਆਜੋ ਆਜੋ, ਅੱਗੇ ਆਜੋ। ਕਰੋ ਕੇਸ ਨਹੀਂ ਕਰਾਉਣਾ ਅੱਜ ਤੋਂ ਬਾਅਦ।
ਇਧਰ ਫੜਾ ਲਓ, ਇਧਰ।
ਆਜੋ। ਬਾਕੀ ਆ
ਬੋਲੇ ਸੋ ਨਿਹਾਲ।
ਕੇਸ ਨਹੀਂ ਕਰਾਉਣੇ, ਕੋਈ ਨਸ਼ਾ ਨਹੀਂ ਕਰਨਾ ਤੇ ਗੁਰੂ ਘਰ ਰੋਜ਼ ਜਾਣਾ। ਆਇਆ ਤੂੰ ਹੀ ਪਛਾਣ ਨੂੰ ਸੰਗ ਆਉਂਦੀ ਆ। ਆਜਾ।
ਆ ਜਾ, ਆ ਜਾ। ਬਾਬੇ ਦੇ ਪੈਰੀ ਪੈ ਜਾਈਦਾ ਹੁੰਦਾ ਵਾ।
ਓਏ ਸੋਹਣਿਆ,
ਸਤਿ ਸ੍ਰੀ ਅਕਾਲ। ਡਿੱਗਿਆ ਤੇ ਠੰਡ ਸਾਨੂੰ ਸਾਹਮਣੇ ਵਾਲਾ ਗੁਰੂ ਗ੍ਰੰਥ ਸਾਹਿਬ ਹੀ ਆ, ਹੋਰ ਕੋਈ ਨਹੀਂ।
ਕੇਸ ਨਹੀਂ ਕਰਾਉਣੇ, ਠੀਕ ਹੈ? ਗੁਰੂ ਸਾਹਿਬ ਨਾਲ ਲੱਗਣਾ ਵਾ। ਹਾਂਜੀ, ਹੈਗਾ ਹੋਰ ਕੋਈ? ਹਾਂਜੀ, ਠੀਕ ਹੈ ਮਹਾਰਾਜ, ਕੇਸ ਨਹੀਂ ਕਰਾਉਣਾ ਅੱਜ ਤੋਂ ਬਾਅਦ। ਕੀ ਨਾਂ ਜੀ ਆਪਣਾ?
ਬੋਲੇ ਸੋ ਨਿਹਾਲ। ਜੋਗਿੰਦਰ, ਜੋਗਿੰਦਰ ਸਿੰਘ।
ਆ ਨਹੀਂ ਪਾਉਣਾ, ਆ ਕੁਛ ਨਹੀਂ ਹੈਗਾ। ਕਿੰਨੀ ਉਮਰ ਹੋ ਗਈ ਆ? ਹਾਂਜੀ, ਚਲੋ ਮੇਰੇ ਤੋਂ ਵੱਡੇ ਜੇ, ਮੇਰੇ ਪੁਣੇ ਸਾਹਿਬ ਮੇਰੇ ਤੋਂ ਵੱਡੇ ਤੁਸੀਂ। ਮੈਂ ਤੁਹਾਨੂੰ ਕੋਈ ਬੇਨਤੀ ਕਰ ਸਕਦਾ ਕਿ ਇਹ ਨਾ ਪਾਇਆ, ਇਹਦੇ ਵਿੱਚ ਕੁਛ ਨਹੀਂ ਹੈਗਾ। ਇਹਦੇ ਵਿੱਚ ਹੋਵੇ ਜੋ ਉੱਥੇ ਉੱਥੇ ਭੁੱਲੇ ਪਿਆ ਹੋਵੇ। ਸਾਡੇ ਬਾਪੂ ਦੇ ਨਿਸ਼ਾਨ ਸਾਹਿਬ ਭੁੱਲੇ, ਠੀਕ ਹੈ ਨਾ?
ਜਾ ਵੀ ਚਲੋ, ਚਲੋ ਤੋਰੋ ਅੱਗੇ।
ਕੜੇ ਪਾਓ ਇਹ।
ਚਲੋ ਵਾਹਿਗੁਰੂ, ਚਲੋ।